ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ। ਲਓ ਵੀ ਮਿੱਤਰੋ, ਰਾਤ ਹੋ ਗਈ ਸੀ ਲੇਟ, ਇਸ ਕਰਕੇ ਉੱਠਣ 'ਚ ਵੀ ਲੇਟ ਹੀ ਹੋ ਗਏ। ਉਹ ਦੇਖੋ, ਦਿਨ ਬਹੁਤਾ ਚੜ੍ਹ ਗਿਆ। ਅੱਜ ਸ਼ਾਇਦ 19 ਤਰੀਕ ਹੋ ਗਈ ਤੇ ਕੰਮ ਹਜੇ ਸਾਰਾ ਹੀ ਪਿਆ। ਵੈਸੇ ਅੱਜ ਮੀਂਹ ਵੀ ਦੱਸਿਆ ਹੋਇਆ, ਦੇਖੋ ਜੇ ਮੀਂਹ ਪੈ ਜੇ ਤਾਂ ਵਧੀਆ ਹੀ ਹੈ। ਮਿੱਤਰੋ, ਇਹ 'ਚ ਆਪਾਂ ਨੇ ਪਾਇਆ ਹੋਇਆ ਸੀ ਰੇਹ ਰੂੜੀ ਵਾਲਾ ਤੇ ਇੱਕ ਉਹ ਅਗਲੇ ਕਿੱਲੇ 'ਚ। ਇਹ ਹੁਣ ਦੋਨਾਂ 'ਚ ਥੋੜ੍ਹੇ ਜਿਹੇ ਆਹ ਦੇਖੋ ਡਲੇ ਪਏ ਨੇ। ਇਹ ਚਲੋ ਸੁਹਾਗਾ ਮਾਰ ਦਨੇ, ਸੁਹਾਗੇ ਨਾਲ ਡਲੇ ਫੁੱਟ ਜਾਣਗੇ। ਫਿਰ ਉਦੋਂ ਬਾਅਦ ਇੱਕ ਇੱਕ ਵਾਰ ਹਲ ਕੱਢ ਦਾਂਗੇ, ਫਿਰ ਐਨ ਇਹ ਸੈੱਟ ਹੋ ਜਾਣਗੇ। ਇੱਕ ਨਹੀਂ ਇਹ ਸੁੱਕੇ ਜਿਵੇਂ ਕੱਦੂ ਕਰਾਂਗੇ, ਪਾਣੀ ਛੱਡਾਂਗੇ ਕੱਦੂ 'ਚ, ਉੱਪਰ ਆ ਜਾਣਗੇ। ਲਓ ਜੀ ਮਿੱਤਰੋ, ਟਾਈਮ ਪਹਿਲਾਂ ਹੀ ਬਹੁਤ ਹੋ ਗਿਆ, ਰੱਬ ਦਾ ਨਾਮ ਲੈ ਕੇ ਕਰੀਏ ਕੰਮ ਸ਼ੁਰੂ। ਚਲੋ ਜੀ, ਮਿਲਦੇ ਆ ਫਿਰ ਸੁਹਾਗਾ ਮਾਰਨ ਤੋਂ ਬਾਅਦ। ਲਓ ਜੀ, ਇਹ ਚੱਲ ਰਿਹਾ ਦੂਜੇ ਹਾਈ 'ਚ, ਪਿੱਛੇ ਕੰਮ ਧੂੜੋ ਧੂੜ ਹੋਇਆ ਪਿਆ। ਦੂਜੇ ਹਾਈ 'ਚ ਚੱਲ ਰਿਹਾ, ਮੀਟਰ ਇਹਦਾ ਖੜਾ ਹੈ। ਆਹ ਦੇਖੋ, ਬਣੀ ਜਾਂਦੀ ਹੈ ਗੱਲ। ਆਹ ਹੁਣ ਦੇਖੋ ਧੂੜ ਫੇਰ ਉੱਡਦੀ, ਧੂੜੋ ਧੂੜ ਕੰਮ। ਲਓ ਬਾਈ ਮਿੱਤਰੋ, ਇਹ ਚ ਲੱਗ ਗਿਆ ਸੁਹਾਗਾ। ਹੁਣ ਆ ਗਏ ਆਪਾਂ ਦੂਜੇ 'ਚ। ਇਹ 'ਚ ਵੀ ਰੇਹ ਪਾਇਆ ਹੋਇਆ ਜੀ ਫੁੱਲ। ਇਹ 'ਚ ਹੁਣ ਲੱਗ ਰਿਹਾ। ਇੱਕ ਤਾਂ ਰੇਤਾ ਬਹੁਤ ਉੱਡਦਾ, ਮਾੜਾ ਜਿਹਾ ਮੀਂਹ ਪਾ ਦੇ ਰੱਬ ਫੇਰ। ਲਓ ਜੀ, ਤੀਜੇ ਹਾਈ 'ਚ। ਤੀਜੇ ਹਾਈ ਦਾ ਮਿੱਤਰੋ ਧੂੜ ਆ। ਲੋ ਬਾਈ ਮਿੱਤਰੋ, ਸੁਹਾਗਾ ਆਪਣਾ ਹੋ ਗਿਆ ਡਨ। ਚਲੋ ਹੁਣ ਚੱਲੀਏ, ਟਾਈਮ ਬਹੁਤਾ ਹੋ ਗਿਆ। ਰੋਟੀ ਰੂਟੀ ਖਾ ਕੇ ਫੇਰ ਇਹ 'ਚ ਹਲ ਕੱਢਦੇ ਆ। ਇੰਨੇ ਕੁ ਨਾਲ ਜਿਹੜੇ ਮੋਟੇ ਮੋਟੇ ਡਲੇ ਆ ਬਰੀਕ ਹੋ ਗਏ, ਪਹਿਲਾਂ ਵਿੱਚ ਬਹੁਤ ਮੋਟੇ ਸੀ।
ਲਓ ਵੀ ਮਿੱਤਰੋ, ਪਹੁੰਚ ਗਏ ਸੀ ਆਪਾਂ ਖੇਤ ਤੇ ਹੁਣ ਜਿਹੜਾ ਆਪਾਂ ਨੇ ਧਾਗਾ ਮਾਰਨੀ ਨੇ ਕੱਢਦੇ ਆ ਹਲ। ਤੇ ਦੇਖੋ ਐਨ ਪੂਰਾ ਵਧੀਆ। ਡਲੇ ਜੇ ਫੁੱਟ ਗਏ, ਜਿਹੜੇ ਰੇਹ ਵਾਲੇ ਮੋਟੇ ਮੋਟੇ ਡਲੇ ਜੇ ਸੀ ਉਹ ਫੁੱਟ ਗਏ। ਹੁਣ ਆਪਾਂ ਇਹਨਾਂ 'ਚ ਫੇਰਾਂਗੇ ਹਲ। ਲਓ ਜੀ, ਛੋਟੂ ਲੱਗ ਰਿਹਾ ਖਾਲ ਕਾੜਨ। ਕਿਉਂ, ਕੀ ਕਹਿੰਦੀ ਆ ਗਰਮੀ? ਹਾਂ, ਧੁੱਪ ਕੇ ਲੱਗ ਰਹੀ ਹੈ ਧੁੱਪ।
ਨਾ ਨਾ ਧੁੱਪ ਕੀ ਨਾ ਨਾ ਧੁੱਪ ਤਾਂ ਇਹਦਾ ਥੋੜਾ ਹੈ।
ਥੋੜਾ ਹੋਰ ਪਵੇ।
ਜਦ ਪਤਾ ਲੱਗਦਾ ਗਰਮ ਗਰਮ ਹਵਾ, ਹੁਣ ਤਾਂ ਠੰਡੀਆਂ ਹਵਾ ਨੇ।
ਲੈ ਰੱਬਾ ਹੋਰ ਪਾ ਦੇ। ਠੰਡੀ ਹਵਾ ਏ। ਆਹੋ, ਹੁਣ ਸੁੱਕਾ ਪੀਤਾ ਹੋਇਆ, ਠੰਡੀ ਹਵਾ ਲੱਗਣੀ ਓ ਹੈ।
ਲੈ
ਹੈਂ, ਹੋਰ ਪੀਤਾ ਨਹੀਂ? ਉਹ ਪਾਣੀ ਕੈਂਪਰ ਨਹੀਂ ਲਿਆਇਆ?
ਸਾਨੂੰ ਲਿਆਇਆ।
ਅੱਛਾ, ਉਰੇ ਪਾਣੀ ਨਹੀਂ ਪੀਣਾ।
ਪੂਰੇ ਤੇ ਟੁੱਟੀ ਤੇ ਪੀ ਲਵਾ।
ਟੂਟੀ ਕਿਹੜੀ ਸਾਲਾ, ਲਾਈਟ ਤਾਂ 1:30 ਵਜੇ ਆਉਣੀ ਹੈ। ਜਾਂ ਕੈਂਪਰ ਲਿਆ, ਨਾਲੇ ਬਰਫ਼ ਪਾ ਲਿਆ ਜਾ।
ਜਾਨਾ।
ਹੋਰ ਗਰਮੀ ਬਹੁਤ ਆ, ਡਿੱਗਾਂਗੇ ਉਰੇ ਚੱਕਰ ਖਾ ਕੇ। ਆ ਜਾ। ਹੁਣ ਇਹ ਨਾ ਹੋਵੇ ਉੱਥੇ ਟਾਈਮ ਲਾਇਆ ਮੈਂ ਦਿਹਾੜੀ ਪੂਰੀ।
ਬਾਹਰ 2 ਮਿੰਟ ਨਹੀਂ ਹੋਇਆ।
ਜਾਣ ਆਉਣ ਕਰ। ਧੋ ਕੇ ਉੱਥੇ ਸਮਾਰ ਕੇ ਬਰਫ਼ ਪਾ ਲਈ,
2 ਮਿੰਟ ਦਾ
ਦੋ ਡੋਂਗੇ ਪਾ ਲਈ,
ਅਗਲਾ ਤੋਂ ਮੈਂ
ਉੱਥੇ ਹੀ ਧੋ ਲਈ ਕਰੀ ਕਰੀ ਉਹਦੇ ਰੱਖ ਲੈ। ਚੱਲ ਤੂੰ ਐਨੇ ਉਹ ਕਰ ਲਿਆ ਪਾਣੀ, ਮੈਂ ਐਨੇ ਉਹ ਪਾਉਣਾ ਉਧਰ। ਉਹ ਬਾਉਣੇ ਆ ਹੁਣ, ਪਾਉਣੀ ਨਹੀਂ ਜੀਰੀ ਲਾਉਣੀ ਨਹੀਂ ਹੈ ਨਹੀਂ ਸਲਾਹ। ਲਓ ਮਿੱਤਰੋ, ਦੂਜੇ ਹਾਈ 'ਚ ਇਹ ਚੱਲ ਰਿਹਾ ਕਿੰਨੇ ਦੇ 1400 ਤੇ, ਇਹਨੂੰ ਕੋਈ ਪਰਵਾਹ ਨਹੀਂ। ਵਧੀਆ ਚੱਲ ਰਿਹਾ, ਕੋਈ ਐਡਾ ਹੋ ਨਹੀਂ। ਮਾੜਾ ਮੋਟਾ 100 150 ਚੱਕਰ ਤੋੜਦਾ, ਜ਼ਿਆਦਾ ਨਹੀਂ, ਪਰ ਪੂਰਾ ਵਧੀਆ ਚੱਲ ਰਿਹਾ ਦੂਜੇ ਹਾਈ 'ਚ। ਉਹ ਵੀ ਮਿੱਤਰੋ, ਹੁਣ ਆਪਾਂ ਬਾਏ ਆਏ।
ਲਓ ਮਿੱਤਰੋ, ਲਓ।
ਕੀ ਪਾਣੀ ਲਿਆਇਆ?
ਪਾਣੀ
ਲਿਆਇਆ ਪਾਣੀ ਆਪਣੇ ਲਈ। ਠੰਡਾ ਓਏ
ਠੰਡਾ ਉਹ ਦੋ ਕੈਂਪਰ ਬਰਫ ਨਹੀਂ ਪਾਇਆ
ਸਾਲਿਆ, ਹਜੇ ਤੂੰ ਕਹਿੰਦਾ ਸੁੱਕਾ ਪੀਤਾ ਨਹੀਂ ਹੋਇਆ, ਪਤਾ ਤਾਂ ਤੈਨੂੰ ਲੱਗਦਾ ਨਹੀਂ।
ਆ ਦੇਖਿਓ ਮੇਰੇ ਫੋਨ ਤੇ ਕਿੰਨਾ ਟਾਈਮ ਵੀਡੀਓ ਤੁਹਾਡਾ ਬਣਾਇਆ ਮੈਂ।
ਅੱਛਾ, ਨਾ ਹੁਣ ਵੀਡੀਓ ਬਣਾਏਗਾ, ਕੰਮ ਵੀ ਕਰੇਗਾ?
ਹਾਂ, ਵੀ ਚੱਲਿਆ ਮੈਂ ਖਾ।
ਉਹ ਖਾਲ ਬਾਜਾ ਮਾਰ ਰਿਹਾ, ਦੇਖਾਂ।
ਹਾਂ, ਵਧੀਆ
ਲੈ ਪਾਣੀ ਲਿਆ ਕੇ ਦੀ, ਗਰਮੀ ਬਹੁਤ ਆ।
ਨਾ।
ਹਾਂ ਦੇਖ, ਵਧੀਆ।
ਗਰਮ ਹਵਾ ਮਾਰ ਰਹੀ ਹੈ ਹੁਣ।
ਹੈਂ?
ਏਸੀ ਚੱਲ ਰਿਹਾ।
ਆਹੋ, ਏਸੀ ਤਾਂ ਏਸੀ ਇਹੋ ਜਿਹਾ ਚੱਲਦਾ ਹੈ ਕਿ ਪੂਰਾ ਬੱਖੀ ਯਾਦ ਦਿਲਾਤਾ ਹੈ। ਬਗੈਰ ਠੰਡਾ ਪਾਣੀ ਦੇ ਤਾਂ ਬੰਦਾ ਇਹੋ ਜਿਹੀ ਗਰਮੀ ਮੇਂ ਤਾਂ ਗਿਆ ਹੀ ਆ। ਪੱਕੀ ਗੱਲ ਹੈ ਭਾਈ।
ਜਦੋਂ ਲਾਈਟ ਆ ਗਈ, ਚੁਬੱਚਾ ਸਾਫ਼ ਕਰ ਦੀਂ, ਨਹਾਵਾਂਗੇ।
ਚੁਬੱਚਾ ਸਾਫ਼ ਤਾਂ ਹੈਗਾ ਹੀ।
ਉਹ ਜਲਬ ਤਾਂ ਕਿੰਨੀ ਆ ਵਿੱਚ, ਸਾਰਾ ਸਾਫ਼ ਕਰ ਦੇ।
ਫਿਰ ਉਹ ਥੱਲੋਂ ਤੋਂ ਕੱਢਣਾ ਪਊਗਾ।
ਕੱਢ ਲਈਂ, ਫੇਰ ਕੀ ਹੁੰਦਾ, ਉਹ ਗਾਹਾਂ ਪਾਣੀ ਵੀ ਪੀਆ ਕਰਾਂਗੇ। ਬਹੁਤ ਭਰ ਕੇ।
ਵਿੱਚ ਇੱਕ ਹੋਰ ਤਰੀਕਾ ਲਗਾਇਆ ਆਪਾਂ। ਵਿੱਚ ਐਂ ਨਾ ਕਰੀਏ, ਉੱਪਰ ਤੇ ਇੱਕ ਮੇਜ਼ ਦੇ ਬਣਵਾ ਲਈਏ, ਉੱਪਰ ਬਰਫ਼ ਛਿੱਟ ਕੇ ਢੱਕ ਦੇ।
ਅੱਛਾ।
ਮੌਜਾਂ ਰਹੂਗਾ। ਸਾਰਾ ਦਿਹਾੜੀ ਮੌਜਾਂ ਕਰ, ਨਾ ਤਾਂ ਗਰਮ ਹੋਵੇ, ਇੱਟ ਵਾਲਾ ਫਰਸ਼ ਲੱਗਿਆ ਹੋਇਆ ਥੱਲੇ। ਮੈਂ ਤੁਹਾਨੂੰ ਦੱਸਿਆ।
ਤੈਨੂੰ ਸਾਲਿਆ ਆਟੋਮੈਟਿਕ ਤਾਂ ਮੈਂ ਲਵਾਇਆ, ਤੂੰ ਤਾਂ ਕਹਿੰਦਾ ਸੀ ਲੇਟ ਆਊ।
ਨਾ ਤਾਂ ਆਪਾਂ ਉਰੀ ਤੇ ਆਏ ਤਾਂ ਲਾਈਟਾਂ ਦਾ ਪਤਾ ਲੱਗੀ ਜਾਂਦਾ ਅਗਲੇ ਨੂੰ।
ਕਿੱਥੇ ਪਤਾ ਲੱਗ ਜਾਂਦਾ, ਤੂੰ ਉਧਰ ਫਿਰਦਾ ਤੈਨੂੰ।
ਹੁਣ ਆ ਗਿਆ, ਜਦੇ ਆ ਗਿਆ, ਫਿਰ ਹੁਣ ਵੀ ਤਾਂ ਪਤਾ ਲੱਗੀ ਜਾਣਾ ਨਾ।
ਤੈਨੂੰ ਮੈਂ ਇੱਕ ਦੱਸਿਆ ਨੀ ਵੀ ਪਹਿਲਾਂ ਆਊਗੀ ਲਾਈਟ।
ਲੈ, ਪਹਿਲਾਂ ਆਊਗੀ।
ਚੱਲ ਦੇਖ ਪੌਚ ਨੱਕਾ ਦੇਖ ਤੇ ਫਿਰ ਉਹਦੇ ਬਾਅਦ ਖੇਤ ਸਾਫ਼ ਕਰ ਦੇ, ਨਹਾਵਾਂਗੇ ਫਿਰ, ਗਰਮੀ ਬਹੁਤ ਆ। ਲਓ ਵੀ ਮਿੱਤਰੋ, ਗਰਮੀ ਨੇ ਪੂਰਾ ਬੁਰਾ ਹਾਲ ਕਰ ਰੱਖਿਆ। ਲਾਈਟ ਵੀ ਉਦੋਂ ਦੀ ਹੁਣੀ ਆਈ ਹੈ। ਤੇ ਉਹ ਦੇਖੋ ਕੁੱਤਾ ਵੀ ਨਜ਼ਾਰੇ ਲੈ ਰਿਹਾ ਪਾਣੀ 'ਚ। ਹੁਣ ਪਨੀਰੀ ਨੂੰ ਪਾਣੀ ਲਾਵਾਂਗੇ। ਇੱਧਰ ਟਾਂਡੀ ਦਾ ਵੀ ਬੁਰਾ ਹਾਲ ਹੈ।
ਇੱਕ ਨਾ ਥੋੜੀ ਕੰਮ।
ਉਹ ਵੱਡੀ ਜਰੀ 'ਚ ਨੱਕਾ ਲਾ ਦੇ, ਉਹ ਮੋਟਰ ਚਲਾ।
ਉਹ ਜਾਓ, ਸਕੂਟਰੀ ਚੱਕ ਲਓ, ਉਹ ਉੱਥੇ ਤੇ ਚਾਬੀ ਲਟਕਦੀ ਆ।
ਅੱਛਾ, ਕਿਉਂ ਤੂੰ ਕਿਉਂ ਨਹੀਂ ਲਿਆ?
ਛੋਟਾ ਚਾਬੀ ਹੈ ਯਾਰ ਉਹਦੇ ਵਿੱਚੋਂ।
ਫਿਰ ਤੂੰ ਕਿਉਂ ਨਹੀਂ ਚੱਕ ਕੇ ਲਿਆ? ਤੈਨੂੰ ਪਤਾ ਨਹੀਂ ਵੀ ਜਰੀ ਭਰਨੀ ਹੈ?
ਤਾਂ ਮੈਨੂੰ ਹੁਣ ਕੀ ਪਤਾ, ਫੋਨ ਤਾਂ ਕਮ ਸੇ ਕਮ ਮਾਰ ਦਿੰਦਾ ਯਾਰ।
ਫੋਨ ਸਾਲਿਆ ਤੂੰ ਡੀਸੀ ਆ, ਤੈਨੂੰ ਬਸ ਫੋਨ ਹੀ ਕਰੀ ਜਾਓ।
ਇੱਕ ਨਾ ਇੱਕ ਦਿਨ ਤਾਂ ਯਾਰ ਬਣੂੰਗਾ ਹੀ, ਉੱਪਰ ਵਾਲਾ ਤਾਂ ਬਣਾਊਗਾ ਹੀ।
ਆ, ਕੋਈ ਨਾ, ਦੇਖਾਂਗੇ ਤੈਨੂੰ ਡੀਸੀ।
ਗਾਇਸ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਫਿਰ ਮਿਲਦੇ ਆ ਅਗਲੇ ਵੀਡੀਓ ਤੋਂ। ਜਦ ਆਪਾਂ ਜੀ
ਚੱਲ ਤੂੰ ਹੁਣ ਦੇਖ, ਪਾਣੀ ਬਹੁਤ ਆ ਉਧਰ, ਛੱਡੀਏ ਫਿਰ।
ਪਾਣੀ ਗਾਇਸ, ਹਜੇ ਥੋੜੇ ਜਿਹਾ ਆਪਣਾ ਜਾਤੇ ਰਹਿੰਦਾ ਗਾਇਸ।
ਚੱਲ ਰਹਿੰਦਾ ਫਿਰ ਉਹ ਪਰਲੀ ਚਲਾ ਦਈਏ।
ਹਜੇ ਇੰਨੇ ਕੁ ਰਹਿੰਦਾ ਗਾਇਸ।
ਚੱਲ ਚੱਲ ਚੱਲੀਏ ਉਧਰ, ਚੱਲ ਚਲਾਈ। ਲਓ ਬਈ ਮਿੱਤਰੋ, ਆ ਫੇਰ ਹੁਣ ਵਾਹੀਏ ਆ 3 ਕਿੱਲੇ, ਤੇ ਇਹਨਾਂ 'ਚ ਫੇਰੀਏ ਹਲ, ਕਰੀਏ ਕੰਮ ਸ਼ੁਰੂ। ਬਹੁਤ ਸਾਰਾ ਦਿਨ ਦਿਨੇ ਗਰਮੀ ਬਹੁਤ ਆਉਂਦੀ ਐ, ਇਸ ਕਰਕੇ ਆਹ ਟਾਈਮ ਲੱਗ ਜਾਂਦੇ ਆ।
ਲਓ ਜੀ ਮਿੱਤਰੋ, ਕੰਮ ਹੋ ਗਿਆ ਡਨ। ਚਲੋ ਹੁਣ ਚੱਲੀਏ ਘਰ ਨੂੰ। ਅੱਜ ਨਿਬੜਿਆ ਕੰਮ ਸਾਰਾ। ਚਲੋ ਬਲੌਗ the we and ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।